ਹਾਂਜੀ ਮਿੱਤਰੋ, ਕੀ ਹਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਘੈਂਟ ਜੀ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਸੋਨੂੰ ਸੀਤੋਵਾਲ ਦੀ, ਸੋਨੂੰ ਸੀਤੋਵਾਲ ਦੀ, ਸ਼ਾਇਦ ਇਹੀ ਨਾਮ ਸੋਨੂੰ ਸੀਤੋਵਾਲ ਬਾਈ ਦਾ। ਤੇ ਇਹਨਾਂ ਦੀ ਆਪਾਂ ਤੁਹਾਨੂੰ ਆ ਵੀਡੀਓ ਦਿਖਾਉਣ ਲੱਗੇ ਹਾਂ, ਸਕਰੀਨ ਤੇ ਚਲਾ ਰਹੇ ਆਪਾਂ ਸਾਈਡ ਤੇ। ਤੇ ਹੁਣ ਆਪਾਂ ਤੁਹਾਨੂੰ ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਇਹ 'ਚ ਨਾ ਇਹ ਜਿਹੜੇ ਬੰਦੇ ਨੇ ਨਾ, ਜਿਹੜਾ ਬੋਲ ਰਿਹਾ ਮਾਈਕ ਤੇ ਆ ਵਾਈਟ ਸ਼ਰਟ ਵਾਲਾ, ਤੁਹਾਨੂੰ ਮੈਂ ਦੱਸ ਦਿੰਦਾ। ਤੇ ਆਹ ਵਾਲਾ ਇੱਕ ਮਿੰਟ, ਮੈਂ ਤੁਹਾਨੂੰ ਦਿਖਾਉਂਦਾ।
ਸੁਣ ਤਾਂ ਲਓ, ਸੁਣ ਤਾਂ ਲਓ। ਕੀ ਹਾਲ ਦੋਸਤੋ?
ਤੇ ਆਹ ਵਾਲਾ ਜਿਹੜਾ ਆਹ ਦੇਖੋ ਮਾਈਕ ਆ ਜਿਹਦੇ ਹੱਥ 'ਚ।
ਕੀ ਹਾਲ ਚਾਲ ਦੋਸਤੋ?
ਤੇ ਇਹ ਨਾ ਤੁਸੀਂ ਇਹਨੂੰ ਦੇਖਿਓ ਧਿਆਨ ਨਾਲ ਵੀ ਇਹ ਕਿਵੇਂ ਉਹਦੇ ਨਾਲ ਕਰ ਰਿਹਾ ਹੈਗਾ, ਵੀ ਉਹ ਤਾਂ ਨੈਚੁਰਲ ਇੱਕ ਇਨਸਾਨ ਆ ਹੈ ਨਾ, ਜੋ ਰੱਬ ਨੇ ਬਣਾਇਆ ਕੁਦਰਤ ਨੇ ਉਹ ਹੈਗਾ। ਤੁਸੀਂ ਵੀ ਉਹਦਾ ਖੁਦ ਦਾ ਉਹਦੇ ਸਾਹਮਣੇ ਉਹਦੇ ਮੂੰਹ 'ਤੇ ਮਜ਼ਾਕ ਬਣਾ ਰਹੇ ਹੋ, ਵੀ ਤੁਹਾਨੂੰ ਕੀ ਯਾਰ, ਤੁਹਾਨੂੰ ਕੀ ਕਹੀਏ ਹੁਣ ਅਸੀਂ, ਵੀ ਤੁਸੀਂ ਉਹ ਬੰਦੇ ਦਾ ਜਿਹੜਾ ਰੱਬ ਨੇ ਬਣਾਇਆ ਕੁਦਰਤ ਨੇ, ਭਗਤ ਬੰਦਾ, ਸਿੱਧਾ ਸਾਦਾ ਬੰਦਾ, ਉਹਦਾ ਤੁਸੀਂ ਮਜ਼ਾਕ ਬਣਾ ਵੀਡੀਓ ਬਣਾਉਣੀ, ਤੁਸੀਂ ਆਪਣਾ ਉਹਨੂੰ ਸੱਦਣਾ, ਤੁਸੀਂ ਉਹਦੇ ਨਾਲ ਗੀਤ ਗਾਉਣਾ, ਸਿੱਧੇ ਤਰ੍ਹਾਂ ਗਵਾਓ, ਵੀ ਤੁਸੀਂ ਉਹ ਤੋਂ ਮਜ਼ਾਕ ਉਹਦੇ ਸਾਹਮਣੇ ਕਿਵੇਂ ਕਰ ਰਿਹਾ, ਉਹਦੇ ਦੇਖੋ ਹੱਸ ਰਿਹਾ ਹੈਗਾ। ਤੇ ਆਪਾਂ ਤੁਹਾਨੂੰ ਚਲਾ ਕੇ ਦਿਖਾਉਣੇ ਆਂਗੇ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਤੇ ਚੈਨਲ ਕਰ ਲਓ ਸਬਸਕ੍ਰਾਈਬ। ਲਓ ਚਲਾਤਾ, ਬਾਜ ਆਪਾਂ ਕਰ ਲਈ ਫੁੱਲ।
ਹੋਰ ਭਰਾ ਦੋਸਤੋ, ਸੁਣ ਤਾਂ ਲਓ, ਸੁਣ ਤਾਂ ਲਓ, ਕੀ ਹਾਲ ਦੋਸਤੋ?
ਇਹ ਦੇਖੋ ਮਿੱਤਰੋ ਕਿਵੇਂ ਕਹਿ ਰਿਹਾ, ਸੁਣ ਤਾਂ ਲੋ ਕੀ ਹਾਲ ਚਾਲ ਦੋਸਤੋ, ਵੀ ਉਹਦੀ ਕਿਵੇਂ ਉਹ ਕਰ ਰਿਹਾ, ਉਹਨੂੰ ਕਾਪੀ ਕਰ ਰਿਹਾ ਹੈਗਾ, ਵੀ ਇਹ ਜੇ ਕੁਦਰਤ ਨੇ ਬਣਾਇਆ ਵੀ ਤੂੰ ਤਾਂ ਨਹੀਂ ਐਂ ਕਰਨਾ ਇਹਦੇ ਨਾਲ।
ਕੀ ਹਾਲ ਚਾਲ ਦੋਸਤੋ?
ਤੁਹਾਡਾ ਕੀ ਕਹਿਣਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਹੁਣ ਆਪਾਂ ਅੱਗੇ ਵੀ ਸੁਣ ਲੈਂਦੇ ਹਾਂ।
ਭਰਾ ਦੋਸਤੋ, ਸੁਣ ਤਾਂ ਲਓ, ਸੁਣ ਤਾਂ ਲਓ, ਕੀ ਹਾਲ ਦੋਸਤੋ?
ਸੁਣੀ ਚੱਲੋ ਮਿੱਤਰੋ। ਦੇਖੋ ਮਿੱਤਰੋ ਕਿਵੇਂ ਉਹਦਾ ਦੀ ਰਿਸਪੈਕਟ ਕਰ ਰਹੇ ਨੇ।
ਕੀ ਹਾਲ ਚਾਲ ਦੱਸ ਦਿਓ ਆਪ ਹੀ ਭਰਾ।
ਵਾਓ ਸੋਨੂ ਯਾਰ, ਤੈਨੂੰ ਦੇਖਣ ਵਾਲੇ ਬਹੁਤ ਆ, ਦੇਖੋ ਕਿੰਨਾ ਪਿਆਰ ਕਰਦੇ ਆ ਨਾ।
ਠੀਕ ਹੈ, ਪਿਆਰ ਤਾਂ ਕਰਦੇ ਆ।
ਨਹੀਂ ਹੈ, ਕੋਈ ਚੱਕਰ ਨਹੀਂ ਹੈ, ਜਿਮ ਜੁਮ ਜਾਇਆ ਕਰ, ਕੋਈ ਚੱਕਰ ਨਹੀਂ ਹੈ। ਸੋਨੂ ਲਈ ਯਾਰ ਇੱਕ ਵਾਰ ਜ਼ੋਰਦਾਰ ਤਾੜੀਆਂ ਵਜਾਓ। ਸੀਤੋ ਵਾਲਾ ਗਾਣਾ, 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 ਹੁਣ ਗਾਣਾ, ਗਾਣਾ ਉਹੀ ਇੱਕ ਲਾਈਨ 30 ਵਾਰੀ ਕਹਿਣੀ ਹੈ।
ਦੇਖੋ ਕਿਵੇਂ ਮਿੱਤਰੋ ਹੱਸ ਰਿਹਾ ਹੈਗਾ, ਇੱਕ ਲਾਈਨ 30 ਵਾਰ ਕਹਿਣੀ ਹੈ। ਦੁਆ ਚ ਤੁਸੀਂ ਦੇਖ ਸਕਦੇ ਹੋ ਕਿਵੇਂ ਹੱਸ ਰਿਹਾ, ਵੀ ਇੱਕ ਨਾਰਮਲ ਬੰਦੇ ਦਾ ਜਿਹੜਾ ਕੁਦਰਤ ਨੇ ਬਣਾਇਆ ਉਹਦਾ ਮਜ਼ਾਕ ਬਣਾ ਰਹੇ ਨੇ ਯਾਰ। ਵੀ ਤੁਸੀਂ ਕੋਈ ਨਾ ਹੱਸਣਾ ਗਾ, ਉਹ ਹੱਸੋ, ਬਾਅਦ ਚੋਂ ਹੱਸੋ, ਵੀ ਉਹਦੇ ਮੂੰਹ 'ਤੇ ਯਾਰ ਉਹਨੂੰ ਕੀ ਮਹਿਸੂਸ ਹੁੰਦਾ ਹੋਊ, ਕੀ ਫੀਲ ਹੁੰਦਾ ਹੋਊਗਾ, ਵੀ ਮੈਂ ਨਾਲੇ ਆਇਆ ਵੀ ਨਾਲੇ ਮੈਨੂੰ ਮੇਰੀ ਬੇਇੱਜ਼ਤੀ ਕਰ। ਇੱਕ ਤਰ੍ਹਾਂ ਦਾ ਉਹ ਇਹ ਤੁਹਾਡਾ ਵੀ ਉਹਨੂੰ ਸੱਦਣ ਦਾ ਬੇਇੱਜ਼ਤੀ ਕਰ ਰਹੇ ਹੋ ਤੁਸੀਂ ਉਹਨੂੰ ਸੱਦ ਕੇ, ਇਹ ਮਤਲਬ ਬਣਦਾ ਗਾ ਇਹਦੇ। ਤੁਸੀਂ ਉਹਦੇ ਮੂੰਹ 'ਤੇ ਕੀ ਕਹਿ ਰਹੇ ਹੋ ਵਿਚਾਰੇ ਨੂੰ, ਜੇ ਉਹ ਰੱਬ ਨੇ ਬਣਾਇਆ, ਤੁਸੀਂ ਤਾਂ ਨਹੀਂ ਐਂ ਕਰਨਾ। ਆਪਾਂ ਇਨਸਾਨ ਆ, ਇਨਸਾਨ ਤਾਂ ਇਨਸਾਨ ਨਾਲ ਐਂ ਥੋੜ੍ਹੀ ਕਰਦੇ ਹੁੰਦੇ ਨੇ। ਸੁਣ ਲਓ ਤੁਸੀਂ ਥੋੜ੍ਹਾ ਜਿਹਾ ਹੋਰ।
ਆਉਣ ਦੇ ਜਰਾ।
ਹਾਂਜੀ। ਹੋ ਤੂੰ ਬਦਲੀ, ਓ ਤੂੰ ਬਦਲੀ ਸੌ ਵਾਰ ਲਈ, ਅਸੀਂ ਸੌ ਵਾਰ ਨੀ ਬਦਲੇ, ਓ ਤੂੰ ਬਦਲੀ।
ਦੇਖ ਸਕਦੇ ਹੋ ਮਿੱਤਰੋ ਕਿਵੇਂ ਹੱਸ ਰਹੇ ਨੇ ਹਨਾ, ਤੇ ਉਹ ਤੇ ਵਿਚਾਰੇ ਤੇ ਨੈਚੁਰਲ ਬੰਦੇ ਤੇ। ਵੀਡੀਓ ਵਧੀਆ ਲੱਗੀ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇੱਦਾਂ ਦੀ ਘੈਂਟ ਘੈਂਟ ਵੀਡੀਓ ਦੇਖਣ ਦੇ ਲਈ ਆਪਣਾ channel roast and react video ਲਿਆ ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਵੀਡੀਓ ਦੇਖਣ ਦੇ ਲਈ। ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਨਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਹੋਰ ਘੈਂਟ ਜੀ ਵੀਡੀਓ ਵਿੱਚ।